ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਆਹ ਕਰਦੇ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਆਹ ਮਸ਼ੀਨ ਹੈ, ਸਿਲਾਈ ਮਸ਼ੀਨ, ਇਹ ਥੋੜ੍ਹੀ ਖਰਾਬ ਕਰਦੀ ਹੈ ਤੇ ਇਹਨੂੰ ਆਪਾਂ ਲੈ ਕੇ ਜਾਣਾ ਹੁਣ ਰਿਪੇਅਰਿੰਗ ਵਾਸਤੇ।
ਅੱਜ ਇਹਦਾ ਬਣਾਉਣ ਲੱਗੇ ਨੇ। ਇਹਦਾ ਕੀ ਬਕਸਾ, ਕੀ ਕਹਿੰਦੇ ਹੁੰਦੇ ਆ, ਬੋਕਸ ਜਿਵੇਂ, ਹੈਂ? ਡਾਟ ਬਣਾਉਣੀ ਇਹਦੀ ਵੀ ਅੱਜ। ਇੱਕ ਕੱਲ੍ਹ ਉੱਪਰ ਮੌਂਟੀ ਦੀ ਬਣਾਈ ਤੇ ਅੱਜ ਇਹਦੀ। ਅਜੇ ਤੇ ਲਾਈਟ ਆਣ ਡਈ ਹੈ ਤੇ ਹੁਣ ਪਤਾ ਨਹੀਂ ਅੱਗੇ ਦਾ। ਅੱਜ ਅਸੀਂ ਟਾਈਮ ਨਾਲ ਹੀ ਆ ਗਏ ਹਨਾ, 8, 8:30, ਇੰਨੇ ਕੁ ਟਾਈਮ ਨਾਲ ਆ ਗਏ। ਚਲੋ ਆਉਣਾ ਵੀ ਚਾਹੀਦਾ, ਆਪਣਾ ਕੰਮ ਖਤਮ ਹੋਣਾ ਸੀ ਜਲਦੀ ਹਨਾ, ਆਉਣਾ ਚਾਹੀਦਾ। ਲਾਈਟ ਬੰਦ ਹੋ ਜਾਂਦੀ ਨਾ ਇੱਥੇ, ਮੈਂ ਕਹਿੰਦੀ ਸਵੇਰੇ ਜਲਦੀ ਜਲਦੀ ਮੁਕਾ ਲਓ ਜਿਹੜੇ ਕੱਟਣਾ ਹੈ ਕਟਰ ਨਾਲ, ਜੋ ਵੀ ਹੈ ਲੱਕੜ ਲੁੱਕੜ। ਚਲੋ ਵੀ ਸੁੱਟੀ ਜਾਓ ਕੱਟ ਕੱਟ ਕੇ ਲੱਕੜਾਂ ਜਲਦੀ ਜਲਦੀ। ਤਾਰ ਲੱਗਦਾ ਹਿੱਲ ਜਾਂਦੀ, ਮੈਨੂੰ ਲੱਗਦਾ ਵਾ। ਇਹ ਵੀ ਕੱਟਣਾ ਹੋਣਾ ਹਨਾ ਉਹਦੇ ਵਾਂਗੂ। ਹੁਣ ਇਹਨਾਂ ਦਾ ਬ੍ਰੇਕ ਟਾਈਮ, ਬ੍ਰੇਕ ਟਾਈਮ ਦਾ ਨਹੀਂ ਇੱਕ ਪਤਾ ਲੱਗਦਾ ਕਿਹੜੇ ਵੇਲੇ ਹੋ ਜਾਂਦਾ। ਆਂਦੇ ਚਾਹ ਪਾ ਲਾ, ਹੁਣ ਚਾਹ ਭਾਵੇਂ ਠੰਡੀ ਹੋ ਗਈ ਹੋਵੇ। ਹੁਣ ਮੈਂ ਚਾਹ ਵੇਹਨੀ ਆ ਇਹ ਕੈਟਲ 'ਚ ਕਿ ਇਹਦੇ 'ਚ ਠੰਡੀ ਹੋ, ਭਾਵੇਂ ਠੰਡੀ ਹੋ ਗਈ ਹੋਵੇ। ਉਹ ਗੱਲ ਹੋ ਗਈ, ਠੰਡੀ ਹੋ ਗਈ ਜੇ। ਪਾਣੀ ਦੀ ਸੇਵਾ ਕਰਾਂ, ਲਓ ਪਾਣੀ।
ਬਸ ਇੰਨਾ ਕੀ?
ਡਿਸਪੋਜ਼ਰ। ਕਈ ਕਈ ਕਹਿ ਦਿੰਦੇ ਡਿਸਪੋਜ਼ਰ। ਜਿਨ੍ਹਾਂ ਨੂੰ ਨਹੀਂ ਨਾਂ ਲੈਣਾ ਆਉਂਦਾ, ਗਲਾਸੀ ਕਹਿ ਦੋ।
ਉਹ ਲੈ ਲੈਣ ਪਾ ਕੇ।
ਹੋਰ? ਠੀਕ।
ਠੰਡੀ ਹੁਣ ਹੋ ਗਈ ਹੋਣੀ ਆ।
ਨਹੀਂ ਨਹੀਂ, ਗਰਮ ਵਾ ਚਾਹ।
ਬਸ।
ਚਾਹ ਥੋੜਾ ਠੰਡੀ। ਨਾ ਨਾ, ਉਹਨਾਂ ਨੂੰ ਨਹੀਂ, ਸਾਨੂੰ ਮਾਂਹ ਪੂਰੀ ਆਉਣੀ। ਸਾਡਾ ਕਿਉਂਕਿ ਬ੍ਰੇਕ ਟਾਈਮ ਹੋ ਗਿਆ ਨਾ। ਲਓ ਜੀ, ਡੈਡੀ ਜੀ ਵੀ ਆ ਗਏ। ਡੈਡੀ ਜੀ, ਤੁਹਾਡੇ ਵਾਸਤੇ ਚਾਹ ਮੈਂ ਪਾਉਣ ਹੀ ਡਈ। ਤੇਰਾ ਕਿੰਨਾ ਪਿਆਰ ਹੈ।
ਜਿਹੜਾ ਡਾਕਟਰ ਆਖਣ ਡਿਆ ਮੇਰੇ ਨਾਲ ਇੱਕ ਚੁਗਾਠ ਲੈਣੀ ਉਹਨੇ ਤੇ 10 ਮਿੰਟ।
ਹਾਂਜੀ, ਆ ਗਏ ਹੋ? ਬਾਜ਼ਾਰ ਗਏ, ਬ੍ਰੇਕ ਟਾਈਮ ਫੇਰ ਹੋ ਗਿਆ। ਇੱਕ ਬ੍ਰੇਕ ਟਾਈਮ ਬੜਾ ਹੁੰਦਾ ਸਾਡਾ, ਹਨਾ? ਸਮਝ ਨਹੀਂ ਲੱਗਦੀ ਕੋਈ।
ਕਿਸੇ ਦੀਆਂ ਚੁਗਾਠਾਂ ਜਿਹੀਆਂ ਬਣਾਉਣੀਆਂ, ਉੱਧਰ ਗਿਆ ਤੇ ਆਉਂਦਿਆਂ ਬੱਤੀ ਬੰਦ ਹੋ ਗਈ।
ਆ ਲੈ ਕੇ ਆਏ ਨੇ, ਇਹ ਕੀ ਲਿਆਂਦਾ?
ਇਹ ਖਾਣ ਨੂੰ ਲਿਆਂਦਾ।
ਠੀਕ ਆ, ਰੋਟੀ ਲੈ ਕੇ ਆਏ। ਵੇਖ ਲਾ ਕਿੰਨਾ ਫਿਕਰ ਈ, ਰੋਟੀ ਲੈ ਕੇ ਆਏ ਮੇਰੇ ਵਾਸਤੇ। ਆ ਹੈਂ? ਬੋਲਦੇ ਨਹੀਂ। ਇੱਧਰ ਫੋਨ ਦੇ ਵਿੱਚ ਹੈ ਵੜੇ ਫੋਨ 'ਚ। ਇਹ ਕੀ ਕੀਤਾ ਜੀ? ਮੈਂ ਸਬਜ਼ੀ ਪਾਓ। ਰੋਟੀ ਦਾ ਟਾਈਮ ਸ਼ੁਰੂ, ਬ੍ਰੇਕ ਟਾਈਮ।
ਧੋ ਲੈਣੇ।
ਨਹੀਂ ਡੁੱਲਦੀ। ਖਾ ਲਓ। ਇੱਧਰ ਕੀ ਆ? ਰੋਟੀਆਂ ਲਿਆਂਦੀਆਂ ਲਿਫਾਫੇ 'ਚ।
ਚਮਚੇ।
ਚਮਚ, ਚਮਚ ਪਲਾਸਟਿਕ ਦੇ ਲਿਆਂਦੇ ਜੇ? ਤੇ ਵਧੀਆ ਕੰਮ ਆਉਣਗੇ ਹੁਣ, ਹਨਾ?
ਲਓ ਜੀ, ਹੁਣ ਆਹ ਚੁਗਾਠ ਆਪਾਂ ਬਣਾਉਣੀ ਆ। ਆਹ ਦਰ ਛੱਡਿਆ ਨਾ, ਇੱਥੇ ਸੋਚਿਆ ਵਾ ਕਿ ਇੱਧਰਲੇ ਬੰਨੇ ਨੂੰ ਕਰ ਦਾਂਗੇ, ਇਹਦਾ ਪੱਲਾ ਕਰ ਦਾਂਗੇ ਨਾ ਇਸ ਇੰਨਾ ਕੁ। ਇੱਥੇ ਪੱਲਾ ਲਾ ਦਾਂਗੇ, ਬਾਕੀ ਸ਼ੀਸ਼ਾ ਫਿਕਸ ਕਰ ਦਾਂਗੇ ਸਾਰੇ ਤਕਰੀਬਨ, ਕਿਉਂਕਿ ਇਹ ਬੰਦ ਹੋ ਜਾਏਗਾ ਤੇ ਥੋੜ੍ਹਾ ਚਲੋ ਇਹ ਕਵਰਿੰਗ ਹੋ ਜਾਏਗਾ ਨਾ। ਔਰ ਰਸੋਈ ਦਾ ਰਹਿ ਗਿਆ, ਉਹ ਵੀ ਅੱਜ ਠੋਕ ਦੇਣਾ ਉਹਦਾ ਵੀ ਬਕਸਾ ਜਿਹਾ। ਤੇ ਬਾਕੀ ਚਲੋ ਕਰਦੇ ਆਂ ਤਿਆਰੀ ਥੋੜ੍ਹੀ ਬਹੁਤ।
ਹਾਂਜੀ, ਇਹ ਹੁਣੇ ਰੋਟੀ ਖਾ ਕੇ ਗਏ ਹੋਏ ਨੇ, ਲੱਕੜ ਦਾ ਥੋੜ੍ਹਾ ਜਿਹਾ ਸਮਾਨ ਲਿਆਉਣ ਵਾਲਾ ਨਾ, ਲਾਈਟ ਵੀ ਬੰਦ ਹੋ ਗਈ ਹੈ ਤੇ ਇਹ ਕਹਿੰਦੇ ਚਲੋ ਮੈਂ ਥੋੜ੍ਹਾ ਸਮਾਨ ਲੈ ਕੇ ਆਵਾਂ। ਪਤਾ ਨਹੀਂ ਕੀ ਸਨਮਾਈਕਾ ਵਗੈਰਾ ਉਹ ਲੈਣ ਗਏ ਨੇ। ਆ ਜਾਓ ਡੈਡੀ ਜੀ, ਜੂਸ ਪੀ ਲਓ, ਲਿਆਂਦਾ ਜੀ। ਇੱਧਰ ਇਹਨਾਂ ਨੇ ਜੂਸ ਲਿਆਂਦਾ, ਬਨਾਨਾ ਸ਼ੇਕ ਤੇ ਦੂਜਾ ਮਿਕਸ ਜੂਸ। ਡੈਡੀ ਜੀ ਆਏ ਨੇ ਪੀਣ ਵਾਸਤੇ। ਜੂਸ ਪਾ ਲਿਆ ਕੱਪ 'ਚ।
ਕਰਨੇ ਨਹੀਂ ਪੀਣਾ।
ਖਾ ਲਓ, ਖਾ ਲਓ।
ਆ ਫਿਰ ਮੈਂ ਸਮਾਨ ਚੁੱਕਿਆ, ਫਿਰ ਉੱਥੇ ਰੱਖਤਾ।
ਤੇ ਬਾਰੀ ਬਣਾਈ ਹੈ, ਸਮਾਨ ਰੱਖਣ ਵਾਸਤੇ ਬਣਾਈ ਹੈ। ਹੈਂ?
ਸਮਾਨ ਥੋੜ੍ਹਾ ਸਲੈਬ
ਕਹਿੰਦੇ ਸਮਾਨ ਕਿਉਂ ਰੱਖਤਾ ਵਾ? ਬਾਰੀ ਤੇ ਉਹ ਬਣਾਈ ਸਮਾਨ ਰੱਖਣ ਵਾਸਤੇ। ਲਾਈਟ ਨਹੀਂ ਅੱਜ ਫੇਰ ਆਈ ਹਨਾ। ਇੱਥੇ ਬੰਦਾ ਰਹਿ ਪਏ ਰਾਤ, ਉੱਦਾਂ ਤੇ ਚਲੋ ਡੈਡੀ ਰਹਿੰਦੇ ਹੀ ਆ ਤੇ ਸਾਡਾ ਫਰਜ਼ ਵੀ ਬਣਦਾ ਕਿਉਂਕਿ ਸਾਡਾ ਘਰ ਵਾ ਤੇ ਕੰਮ ਕਰਨਾ, ਛੇਤੀ ਕੰਮ ਆਪਣਾ ਹੀ ਖਤਮ ਹੋਣਾ। ਮਨੇਰੇ ਬੰਦਾ 4 ਵਜੇ ਉੱਠ ਕੇ ਲੱਗ ਜੇ।
ਵਿਆਹ ਧਰਿਆ।
ਅੱਜ ਪਤਾ ਨਹੀਂ ਕਿੱਦਾਂ ਟਾਈਮ ਨਾਲ ਆ ਗਏ।
ਅੱਜ ਆ ਗਏ ਨੇ, 6 ਵਜੇ ਉੱਠ ਕੇ ਅੱਜ ਆ ਗਏ ਟਾਈਮ ਨਾਲ।
ਆਪਣੇ ਕੰਮ ਨੂੰ ਹਰ ਕੋਈ ਉੱਠਦਾ। ਜਦੋਂ ਕਿਸੇ ਦਾ ਕਰਨਾ ਹੋਵੇ ਨਾ, ਨਹੀਂ ਨਹੀਂ, ਚੱਲ 12-1 ਵਜੇ ਫੇਰ ਹੀ ਜਾਂਦੇ, ਚੱਲ ਰੋਟੀ ਖਾ ਹੀ ਜਾਂਦੇ। ਤੇ ਆਪਣੇ ਭਾਵੇਂ ਰੋਟੀ ਬੰਦਾ ਛੱਡ ਦਿੰਦਾ ਆਪਣੇ ਕੰਮ ਨੂੰ, ਇੱਦਾਂ ਹੁੰਦਾ ਵਾ। ਇੱਥੇ ਲਾਈਟ ਦਾ ਪੰਗਾ, ਅਸੀਂ ਕਹਿੰਦੇ ਕਿੱਥੇ ਆ ਆਉਣਾ, ਇੱਥੇ ਘਰ ਬਣਾ ਲਿਆ, ਲਾਈਟ ਤੇ ਆਉਂਦੀ ਨਹੀਂ ਤੇ ਇੱਕ ਪੰਗਾ।
ਕਣਕਾਂ ਕੁਣਕਾਂ ਕੰਮ ਬੰਦ ਕਰ ਦਿੰਦੇ।
ਕਣਕਾਂ ਦੇ ਕਰਕੇ ਹੀ ਇੱਕ ਸਹੀ ਗੱਲ ਆ।
ਅਜੇ ਕਣਕਾਂ ਵੀ ਇੱਕ ਮਹੀਨਾ ਵੱਢੀਆਂ ਜਾਣੀਆਂ ਕਣਕਾਂ।
ਪਰ ਇਹ ਕਿ ਉਹ ਤੇ ਪਿੰਡਾਂ ਵਿੱਚ ਬੰਦ ਹੁੰਦੀ ਲਾਈਟ, ਇੱਥੇ ਸ਼ਹਿਰ ਦੇ ਵਿੱਚ ਹਨਾ, ਇਹ ਕੀ ਹਿਸਾਬ ਕਿਤਾਬ ਆ, ਸ਼ਹਿਰ 'ਚ ਤੇ ਹੁੰਦੀ ਨਹੀਂ ਹਨਾ।
ਪਿੰਡ ਦਾ ਇਲਾਕਾ ਪੈ ਜਾਂਦਾ ਨਹੀਂ।
ਚਲੋ ਕੋਈ ਨਹੀਂ। ਤੇ ਮੰਮੀ ਆ ਗਈ। ਮੰਮੀ, ਸਤਿ ਸ਼੍ਰੀ ਅਕਾਲ। ਅੱਜ ਮੰਮੀ ਨੇ ਪਾਇਆ ਪਿੰਕ ਸੂਟ।
ਹੂੰ।
ਪਿੰਕ ਸੂਟ ਪਾਇਆ ਅੱਜ। ਇਹ ਕੀ ਲੈ ਕੇ ਆਏ ਮੰਮੀ?
ਰੋਟੀ ਕੱਢਦਾ ਉਹਨੂੰ।
ਅੱਛਾ, ਮੈਂ ਡੈਡੀ ਨੂੰ ਕਿਹਾ ਸੀ, ਮੈਂ ਕਿਹਾ ਮੰਮੀ ਲੈ ਆਇਓ ਜਾਂਦੇ ਵੇਲੇ।
ਰਾਤ ਨਾ ਫਰਕ ਆਉਂਦਾ ਵੀ ਆ।
ਅੱਜ ਫੇਰ ਮੰਮੀ ਲਾਈਟ ਬੰਦ ਸਵੇਰ ਦੀ, ਆਈ ਨਹੀਂ, ਕੰਮ ਫੇਰ ਰੁਕ ਗਿਆ ਵਿਚਾਰੇ ਦਾ।
ਉੱਥੋਂ ਬਾਹਰ ਕੱਢੇ ਆ।
ਰੋਟੀਆਂ ਫਿਰ ਉੱਥੇ ਹੀ ਰਹਿ ਗਈਆਂ।
ਸਲਾਦ ਕੱਟ ਕੇ ਨਾਲ ਭਟੂਰੇ ਤੇ ਆਹ ਸਬਜ਼ੀ ਮੇਰੇ ਖਿਆਲ ਡੱਬੀ 'ਚ। ਵਿਚਾਰੀ ਆਂਦੀ ਰੋਟੀ ਮੈਂ ਤੁਹਾਡੇ ਲਈ ਲੈ ਕੇ ਆਈ, ਉਦਾਂ ਅਸੀਂ ਖਾ ਲਈ ਸੀ।
ਉਦਾਂ ਨਾ।
ਚਲੋ ਕੋਈ ਨਹੀਂ, ਖਾ ਲੈਂਦੇ। ਚਾਹ ਵੀ ਲਿਆਂਦੀ ਹੈ?
ਖਾ ਲੈ। ਆਹ ਤੁਹਾਡੇ ਖੜੇ ਸੀ ਨਾ, ਮੈਂ ਕਿਹਾ ਉਹਨਾਂ ਨੂੰ ਦੇ ਦਿਓ ਫਿਰ, ਉਹਨਾਂ ਨੂੰ ਲੋੜ ਵਾ।
ਅੱਛਾ ਮੰਮੀ, ਚਾਹ ਵੀ ਲਿਆਂਦੀ ਹੈ?
ਚਾਹ ਵੀ ਲਿਆਂਦੀ, ਉਹ ਡੈਡੀ ਤੇਰੇ ਕੋਲ ਵਾ।
ਆਏ ਨਹੀਂ ਵਿਚਾਰੀ ਨੇ। ਓ ਅੱਛਾ, ਚੱਲ ਕੋਈ ਨਹੀਂ।
ਕੋਈ ਨੀ, ਮੈਂ ਲੈ ਆਉਣੀ ਆ। ਕਿੱਥੇ ਛੱਡ ਕੇ?
ਆਹ ਰੱਖ ਗਿਆ ਠੀਕ ਠੀਕ।
ਆਹੋ, ਉਹ ਵੇਖੋ ਹੀ।
ਅੱਛਾ ਅੱਛਾ, ਠੀਕ, thank you.
ਆਹ ਆ ਲਿਆਂਦੀਆਂ ਗਲਾਸੀਆਂ, ਮੈਂ ਕਿਹਾ ਇੱਥੋਂ ਡੈਡੀ ਤੇਰੇ ਲੈ
ਠੀਕ ਠੀਕ।
ਨਹੀਂ ਤੇ ਹੁਣੇ ਜੂਸ ਪੀਤਾ ਉਹਨਾਂ ਦੇ ਉਹ ਹੋ ਗਿਆ।
ਲਈ।
ਚੱਲ ਖਾ ਲਓ ਇੱਕ ਅੱਧੀ। ਆ ਜਾਓ ਜੀ, ਆ ਜਾਓ ਜੀ। ਮਸ਼ੀਨ ਅਸੀਂ ਲੈਣਤੀ ਠੀਕ ਕਰਾ ਕੇ, ਬਾਜ਼ਾਰ ਗਏ ਸੀ।
ਬਾਕੀ ਰਹਿੰਦੀ ਖੁੰਦੀ ਮੰਮੀ ਕਰ ਦੂਗੀ।
ਰਹਿੰਦੀ ਖੁੰਦੀ ਮੰਮੀ ਨੇ ਕਰ ਦੇਣੀ ਹਨਾ ਵੀ, ਜੇ ਗਲਤੀ ਹੋਈ ਤੇ ਫਿਰ ਗਲਤੀ ਜਿਹੜੀ ਹੁੰਦੀ ਮਸ਼ੀਨ 'ਚ ਕੱਢਣੀ ਪੈਂਦੀ।
ਆਹੋ। ਆਹੋ, ਵੇਖਦੀ ਜੇ।
ਹਾਂ ਹਾਂਜੀ, ਚੇਅਰ ਰੱਖ ਲਈ ਮੈਡਮ ਨੇ, ਮੈਡਮ ਜੀ ਆਏ ਨੇ ਚੈੱਕ ਕਰਨ।
ਹਨੇਰਾ ਬਹੁਤ ਆ।
ਹਨੇਰੇ 'ਚ ਤੇ ਠੀਕ ਨਹੀਂ ਹੋਣੀ, ਬਾਹਰ ਕਰ ਲੈਣੀ ਗੇਟ ਲਾਗੇ ਰੱਖ ਕੇ।
ਉੱਥੇ ਕਿੱਥੇ ਬਹੂੰ? ਪੌੜੀਆਂ 'ਚ ਥਾਣੀ ਤੇ ਨਹੀਂ ਉਤਰਨਾ ਕਿਸੇ ਨੇ? ਉਹ ਤੇ ਰੱਖਣਾ ਪੌੜੀ 'ਚ। ਆਹੋ, ਕੁਰਸੀ ਲੱਗ ਰੱਖ।
ਇੱਥੇ ਹੁਣ ਬਾਹਰ ਲੱਗੇ ਮੰਜਾ ਡਾਉਣ। ਡਾ ਦੋ, ਡਾ ਦੋ, ਚੱਲ ਕੰਧ ਨਾ ਕਰ ਦੋ। ਮੰਮੀ ਚੈੱਕ ਕਰਨ ਦੇ ਸਮਾਨ ਕੀ ਕੀ ਲਿਆਂਦਾ।
ਉਦਾਂ ਮੈਂ ਵੀ ਲਿਆਂਦਾ ਕਿਤੇ।
ਬਾਜ਼ਾਰ ਖੜੀ ਹੈ ਮਸ਼ੀਨ, ਉਹ ਭਾਈ ਕਹਿੰਦੇ ਆਪਣੇ ਵੱਲੋਂ ਉਹਨਾਂ ਨੇ ਠੀਕ ਕੀਤੀ, ਫੇਰ ਘਰ ਹੁਣ ਵੇਖੀ ਇੱਥੇ ਇੱਥੇ ਸੀਨ ਮਾਰ ਕੇ ਸੀਨ ਵੱਜੀ ਨਹੀਂ। ਮਾਂ ਹੁਣ ਤੁਹਾਡੇ ਕੋਲ ਕਰਾਉਣੀ ਥੋੜੀ ਬਹੁਤ ਜਿਹੜੀ ਰਹਿੰਦੀ।
ਖੜੀ ਸੀ ਬਾਜ਼ਾਰ?
ਖੜੀ ਇਹ ਆਪਣਾ ਤੇ ਕੰਮ ਕਰਨ।
ਅੱਛਾ।
ਇਹ ਡੱਬੀ ਨਵੀਂ ਹੈ ਮੰਮੀ, ਪੁਰਾਣੀ ਨਹੀਂ ਲੱਗਦਾ। ਇੱਧਰ ਹੁਣ 1-2 ਤਰੀਕ ਨੂੰ ਮੰਮੀ ਸਰਪ੍ਰਾਈਜ਼ ਦੇਣਾ ਤੁਹਾਨੂੰ, ਠੀਕ ਆ? ਦੱਸਾਂਗੇ ਉਦੋਂ ਹੀ, ਠੀਕ ਆ। ਲਓ ਜੀ, ਮੰਮੀ ਨੇ ਕਰਤੀ ਮਸ਼ੀਨ ਠੀਕ, ਚੱਲਦੀ ਨਹੀਂ ਪਈ ਸੀ ਅੱਗੇ, ਖਰਾਬ ਹੀ ਧਾਗਾ ਥੋੜਾ, ਹੁਣ ਕਰਤੀ ਹੈ ਠੀਕ। ਅੰਦਰ ਲੱਗੇ ਨੇ ਕੰਮ ਤੇ।
ਅੱਜ ਬਈ ਕੋਈ ਕੰਮ ਨਹੀਂ ਹੋਇਆ, ਬਸ ਲੱਕੜਾਂ ਕੱਟੀਆਂ, ਬੋਰਡ ਬਾਰਡ ਕੱਟੇ ਦੋ ਚਾਰ, ਲਾਈਟ ਬੰਦ। ਬਸ 5 ਵੱਜ ਕੇ ਹੁਣ ਚੱਲੇ ਆ ਘਰ ਨੂੰ ਵਾਪਸ। ਆ ਐਲ ਜੋੜੇ ਆ ਦੋ ਕੁ। ਇਹ ਡਾਟ ਲੱਗੇ ਸੀ ਕਵਰ ਕਰਨ ਤੇ ਲਾਈਟ ਹੋ ਗਈ ਬੰਦ, ਉੱਥੇ ਕੰਮ ਡੱਕਿਆ। ਉਹ ਵੱਢਿਆ ਥੋੜਾ ਬਹੁਤ, ਇਹਦਾ ਸਮਾਨ ਵੱਢਿਆ ਥੋੜਾ ਬਹੁਤ ਬਸ, ਬਾਕੀ ਉਹ।
ਆਂਦਾ ਸੀਨੇ ਦਿੱਤੇ ਇਹਦੇ।
ਅੰਦਰ ਸੀਨੇ ਦਿੱਤੇ।
ਆਹੋ, ਉੱਥੋਂ ਵੇਖ ਲੈਣੀ ਅੱਗੋਂ। ਤੇ ਡਿਸਾਂ ਵਾਲੀ ਦੁਕਾਨ ਤੇ ਮੈਨੂੰ ਤਾਰ ਦੇਣਾ, ਉੱਥੋਂ ਰਿਮੋਟ ਲੈ ਆਉਣਾ।
ਚਲ ਠੀਕ। ਮੋਟੇ ਨਾ, ਚਲ ਠੀਕ ਹੈ, ਕਰ ਦਿੰਦੇ, ਕੋਈ ਨੀ।
ਆਹੋ। ਮੈਂ ਕਿੰਨਾ ਹੀ ਤੁਰ ਲੈਂਦੇ ਹੁੰਦੇ ਹਾਂ ਇੱਥੇ।
ਤੁਰ ਲੈਂਦੇ ਹੁੰਦੇ ਆ,
ਇੱਥੇ ਮੈਂ ਤਾਂ ਕਿਰਨ ਨੇ ਤੇ ਐਵੇਂ ਕੰਧ ਸਾਹਿਬ ਤੱਕ ਤੁਰ ਤੁਰ ਕੇ ਆ ਜਾਣਾ।
ਤੁਰ ਕੇ ਹੀ ਆ ਜਾਣਾ।
ਹੁਣ ਅੰਦਰ ਹੀ ਜਾਣ ਹੀ ਨਹੀਂ ਸੀ।
ਪੈਦਲ ਹੀ ਯਾਤਰਾ ਬਹੁਤ ਹੀ। ਮੈਂ ਧਿਆਨ ਨਾਲ, ਗੱਡੀ ਆਉਣ ਡਈ ਮਗਰ।
ਅਸੀਂ ਖਲੋਤੇ ਹਾਂ ਗੁਰਦਾਸਪੁਰ ਰੋਡ ਤੇ, ਤੇ ਚੱਲੀਏ ਘਰ ਵਾਪਸ। ਇਹ ਲਾਈਟ ਨੂੰ ਬੜਾ ਖਰਾਬ ਕੀਤਾ। ਟਾਈਮ ਤੇ ਕਾਫੀ ਲੱਗ ਗਿਆ ਕਿਉਂਕਿ 10-11 ਵਜੇ ਦੇ ਆਪਾਂ ਉਡੀਕਣ ਦੇ ਲਾਈਟ। ਇੱਧਰ ਲੰਘ ਚੱਲੀ ਕਟਹਲ। ਲੈਣੀ ਕਟਹਲ? ਨਹੀਂ, ਚਲੋ। ਇੱਥੋਂ ਆ ਦੁਕਾਨ ਤੇ ਰੁਕੇ, ਇੱਥੇ ਕਰਨੇ ਲੈਣੇ ਪਰਦੇ। ਪਰਦੇ ਲੈਣੇ ਕਿ ਪਰਦੇ?
ਅੱਗੇ ਭਲਾਈ ਦਾ ਕਲਰ।
ਇਹ ਕਮਰੇ 'ਚ ਲਾਉਣ ਵਾਸਤੇ ਪਰਦੇ ਲੈਣੇ ਆ, ਪਰਦੇ।
ਕਿਉਂਕਿ ਸੋਫੇ ਦੇ ਸਾਟ ਉਹੋ ਜਿਹੇ ਆ ਨਾ, ਆਹ ਕਲਰ ਦੇ ਇਹੋ ਜਿਹੇ ਪਹਿਲਾਂ ਵੀ ਆਜੇ।
ਆਹ ਕਲਰ।
ਆ ਇਦਾਂ ਦੇ ਨਹੀਂ ਹੁਣ ਲਏ ਜਿਹੜੇ ਨੀਲੇ ਜਿਹੇ ਸਾਟ ਹੁੰਦੇ ਆ, ਉਹ ਜਿਹੜੇ ਨਵੇਂ ਲਏ ਸੀ।
ਹੂੰ ਹੂੰ ਹੂੰ
ਉਹਦਾ ਪੁੱਛੋ ਭਲਾ ਕਿੰਨੇ ਦਾ।
ਹਾਂ ਭਾਜੀ, ਕਿੰਨੇ ਦਾ? ਠੀਕ ਜੀ। ਕੱਪੜਾ ਇਹਨਾਂ ਦਾ ਉਹ ਇੱਕ ਤੇ ਝਾਲਰਾਂ ਜਿਹੀਆਂ ਵਾਲੇ ਹੁੰਦੇ ਨਾ ਭਾਈ, ਇਦਾਂ ਝਾਲਰ ਬਣੀ ਹੁੰਦੀ।
ਆਂਦੇ ਹੁਣ ਆ ਸਿੱਧੇ ਇਹਨਾਂ ਨਾਲ ਕਲੀਨ ਲਾਤਾ ਨਾ ਉੱਤੇ।
ਨਹੀਂ, ਉਹ ਜੇ ਝਾਲਰਾਂ ਵਾਲੇ ਫਿਰ ਉਹ ਆਪ ਬਣਾਉਣੇ ਪੈਂਦੇ, ਰੈਡੀਮੇਡ ਨਹੀਂ ਹੁੰਦੇ ਫੇਰ।
ਇਹਨਾਂ ਦੀਆਂ ਨਾ ਜਿੱਬਾਂ ਖਰਾਬ ਬੜੇ ਕੀਤੇ ਹੋਏ ਨੇ।
ਆ ਕੀ ਚਾਦਰਾਂ
ਚਾਦਰਾਂ।
ਆ ਬਾਟੀ ਥੋੜੀ ਜਿਹੀ ਕੀਤੀ ਸ਼ਾਪਿੰਗ, ਦੋ ਕੁ ਟੀ-ਸ਼ਰਟਾਂ ਲਈਆਂ ਨੇ। ਗੱਡੀ ਆਪਣੀ ਉਹ ਲੱਗੀ ਹੈ।
ਕੀ ਕਹਿੰਦੇ ਮੰਮੀ?
ਮੰਮੀ ਨੂੰ ਮੈਂ ਕਿਹਾ, ਮੰਮੀ ਕੀ ਕਰਨ ਦੇ? ਮੰਮੀ ਕਹਿੰਦੀ ਕਹਾਂਗੇ ਬੂਟੇ ਨੂੰ ਪਾਣੀ ਪਾ ਕੇ ਆਈ।
ਅੱਛਾ, ਕੀ ਕਰਨਾ ਫਿਰ?
ਝੋਲਾ ਕਰ ਚੈੱਕ ਯਾਰ, ਵੇ ਝੋਲਾ ਕਰ ਚੈੱਕ ਕਰਤਾ ਪੀਣਾ ਲੈ ਝੋਲਾ।
ਸਬਜ਼ੀ ਨਾਲ ਭਰਤਾ ਸਾਰਾ ਹੀ। ਉਹ ਵਿੱਚੋਂ ਕੱਢ ਲਓ ਸਮਾਨ, ਸਬਜ਼ੀ ਭਾਜੀ।
ਉਹ ਚ ਕੀ ਪਾਇਆ ਵਾ?
ਆਹ ਵੇਖੋ ਕੀ ਕੀ ਹਾਲ ਹੋ ਗਿਆ ਸਬਜ਼ੀ।
ਮੰਮੀ ਰਹਿਣ ਦੇ ਵਿੱਚ ਯਾਰ। ਮੰਮੀ ਆ ਮੈਂ ਦੋ ਟੀ-ਸ਼ਰਟਾਂ ਲੈਣੀਆਂ ਕਰ ਚੈੱਕ, ਇੱਕ ਤੂੰ ਪਾ ਲਈ।